ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਬੜੀ ਪਿਆਰੀ ਕਵਿਤਾ ਕਵੀ ਨੇ ਬੜੀ ਮਿਹਨਤ ਕਰਕੇ ਲਿਖੀ ਹੁੰਦੀ ਆ। ਤੁਸੀਂ ਲਾਈਕ ਸ਼ੇਅਰ ਕਰ ਦਿਆ ਕਰੋ, ਕਿਉਂਕਿ ਚੰਗੀਆਂ ਚੀਜ਼ਾਂ ਜਿਹੜੀਆਂ ਆਪ ਵੀ ਸੁਣੋ ਤੇ ਕਿਸੇ ਨੂੰ ਵੀ ਸੁਣਾਓ। ਆਓ, ਕੁਝ ਪੰਜਾਬ ਦੇ ਬਾਰੇ ਮੈਂ, ਕੁਝ ਨਸ਼ਿਆਂ ਦੇ ਵਿਰੁੱਧ ਕੁਝ ਚਾਰ ਲਾਈਨਾਂ ਇਸ ਤਰ੍ਹਾਂ ਬਿਆਨ ਨੇ ਜੀ। ਸੁਣੋ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਮੈਂ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਮੇਰੇ ਪੁੱਤਰ ਮੈਨੂੰ ਭੁੱਲ ਗਏ ਨੇ, ਉਹ ਨਸ਼ਿਆਂ ਦੇ ਉੱਤੇ ਡੁੱਲ ਗਏ ਨੇ। ਸਿਵਿਆਂ ਦੇ ਰਸਤੇ ਖੁੱਲ੍ਹ ਗਏ ਨੇ, ਗਮੀਆਂ ਦੇ ਝੱਖੜ ਝੁੱਲ ਗਏ ਨੇ। ਹੱਥ ਅੱਡਦੇ ਫਿਰਨ ਧਨਾਢ ਜੀ। ਸੁਣੋ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਮੈਂ ਰਪਟ ਲਿਖਾਵਾਂ ਸਾਹਿਬ ਜੀ। ਸ਼ਰੇਆਮ ਹੁੰਦਾ ਧੱਕਾ ਏ, ਸ਼ਰੇਆਮ ਹੁੰਦਾ ਧੱਕਾ ਜੀ, ਮੈਂ ਮਿੰਨਤਾਂ ਕਰ ਕਰ ਥੱਕਾ ਜੀ। ਮੇਰਾ ਕੋਈ ਨਹੀਂ ਬਣਦਾ ਸਕਾ ਜੀ, ਮੈਂ ਖਤਮ ਹੋ ਜਾਣਾ ਪੱਕਾ ਜੀ। ਜਿਵੇਂ ਜਿਹਲਮ ਅਤੇ ਚਨਾਬ ਨੇ, ਸੁਣੋ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਸੁਣੋ ਰਪਟ ਲਿਖਾਵਾਂ ਸਾਹਿਬ ਜੀ। ਬੀੜਾਂ ਦੇ ਵਰਕੇ ਪਾੜ ਦਿੱਤੇ, ਇਹਨਾਂ ਪੈਰਾਂ ਹੇਠ ਲਤਾੜ ਦਿੱਤੇ। ਗੁਰੂਆਂ ਦੇ ਹਿਰਦੇ ਸਾੜ ਦਿੱਤੇ, ਸਿਆਸਤ ਦੀ ਸੂਲੀ ਚਾੜ੍ਹ ਦਿੱਤੇ। ਮੈਨੂੰ ਤੋੜ ਮਰੋੜ ਕੇ ਸੁੱਟ ਦਿੱਤਾ, ਮੈਂ ਸੂਆ ਫੁੱਲ ਗੁਲਾਬ ਜੀ। ਸੁਣੋ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਪਈ ਵਾੜ ਖੇਤ ਨੂੰ ਖਾਂਦੀ ਏ, ਪਈ ਵਾੜ ਖੇਤ ਨੂੰ ਖਾਂਦੀ ਏ, ਮੇਰੀ ਹੋਂਦ ਖਤਮ ਹੋਈ ਜਾਂਦੀ ਏ, ਗੈਰਾਂ ਦੀ ਬਣ ਗਈ ਚਾਂਦੀ ਏ। ਪਿਆ ਖਾਨਾ ਹੋਇਆ ਖਰਾਬ ਜੀ। ਲਿਖੋ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਮੈਂ ਰਪਟ ਲਿਖਾਵਾਂ ਸਾਹਿਬ ਜੀ। ਤੁਸੀਂ ਭੇਜ ਦਿਓ ਸੂਰਬੀਰਾਂ ਨੂੰ, ਤੁਸੀਂ ਭੇਜ ਦਿਓ ਸੂਰਬੀਰਾਂ ਨੂੰ, ਮੱਥਾ ਟੇਕ ਕੇ ਗੁਰੂਆਂ ਪੀਰਾਂ ਨੂੰ, ਨਾਲ ਜੋੜ ਬੇਦੀ ਜੇ ਵੀਰਾਂ ਨੂੰ। ਮੇਰੇ ਪੂਰੇ ਕਰਨ ਖਵਾਬ ਜੀ। ਲਿਖੋ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਮੈਂ ਰਪਟ ਲਿਖਾਵਾਂ ਸਾਹਿਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ।
ਪਈ ਵਾੜ ਖੇਤ ਨੂੰ ਖਾਂਦੀ ਏ। ਗੁਰਮੁਖੋ ਪਿਆਰਿਓ, ਲਾਈਕ ਸ਼ੇਅਰ ਕਰ ਦਿਆ ਕਰੋ। ਬੜੀ ਮਿਹਨਤ ਕਰਕੇ ਇਹ ਚੰਗੀਆਂ ਚੰਗੀਆਂ ਚੀਜ਼ਾਂ ਲਿਖੀਆਂ ਜਾਂਦੀਆਂ ਨੇ। ਠੀਕ ਹੈ ਜੀ, ਮੈਂ ਫੇਰ ਅਰਦਾਸ ਬੇਨਤੀ ਕਰਦਾ, ਜਿੰਨੇ ਵੀ ਸੱਜਣ ਦਾਸ ਨਾਲ ਜੁੜੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਕ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।